ਹਾਂਜੀ, ਇਹਦੇ 'ਚ ਨਾ ਜੀ ਅ, ਮੈਂ ਹੁਣ ਜਿਹੜਾ ਮੰਡੌਰ, ਰੋਟਾ ਸਾਹਿਬ ਤੇ ਹੁਣ ਮੈਂ ਧੰਗੇੜਾ ਸਾਹਿਬ ਪਹੁੰਚਿਆ। ਇਹ ਅ, ਮਤਲਬ ਸਾਡੇ ਵਾਸਤੇ ਤੁਸੀਂ ਕਹਿ ਲਓ ਵੀ ਅਸੀਂ ਬੜੇ ਸੁਭਾਗੀ ਹਾਂ, ਬੜੀ ਚੰਗੀ ਕਿਸਮਤ ਵਾਲੇ ਹਾਂ ਕਿ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਜਿਹੜੇ ਪਿੰਡ ਹੈ, ਦੋ ਅ, ਇਹਨਾਂ ਦੇ ਵਿੱਚ ਆਉਂਦੇ ਆ ਜੀ, ਆਪਣੇ ਰੋਟਾ ਸਾਹਿਬ ਤੇ ਧੰਗੇੜਾ। ਇਤਿਹਾਸਕ ਗੁਰਦੁਆਰੇ ਆ ਜੀ। ਇੱਕ ਤਾਂ ਇਹਨਾਂ ਵਾਸਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦੋਨਾਂ ਪਿੰਡਾਂ ਵਾਸਤੇ ਪੰਜਾਹ ਪੰਜਾਹ ਲੱਖ, ਇੱਕ ਕਰੋੜ ਰੁਪਏ ਦੀ ਸਪੈਸ਼ਲ ਗ੍ਰਾਂਟ ਆ। ਤੇ ਜੇ ਮੈਂ ਗੱਲ ਕਰਾਂ, ਅ, ਪਹਿਲਾਂ ਮੰਡੌਰ ਮੈਂ ਗਿਆ ਸੀ, ਉੱਥੇ ਅ, ਸਬ ਯਾਰਡ ਕਹਿੰਦੇ ਆ ਉਹਨੂੰ, ਇੱਕ ਕਰੋੜ ਰੁਪਏ ਤੋਂ ਵੱਧ ਦੀ ਲਾਗਤ ਨਾਲ ਉੱਥੇ ਮੰਡੀ ਦਾ ਨਵੀਨੀਕਰਨ ਹੋ ਰਿਹਾ। ਸ਼ੈੱਡ ਬਣੇਗਾ, ਫੜਾਂ ਸਾਰੀਆਂ ਨਵੀਆਂ ਬਣਨਗੀਆਂ, ਉਹਦੇ 'ਚ ਬਾਰਾਂ ਏਕੜ ਜ਼ਮੀਨ ਚਾਹੀਦੀ ਹੁੰਦੀ ਹੈ ਉਹਦੇ ਵਾਸਤੇ। ਇਹਦੇ ਨਾਲ ਨਾਲ ਸਟੇਡੀਅਮ ਦੀ ਗ੍ਰਾਂਟ ਸੀ ਉੱਥੇ ਜੀ। ਤੇ ਅ, ਪੂਰਾ ਇੱਕ ਮਾਡਲ ਜਿਹੜਾ ਪਿੰਡ ਆ ਜਿਹਦੇ ਵਿੱਚ ਨਾ ਜਿਹਦੇ ਜਿਹਦੇ 'ਚ ਥਾਪਰ ਮਾਡਲ ਵੀ ਬਣਨਾ, ਉਹਦਾ ਉਹਦਾ ਨਵੀਨੀਕਰਨ ਹੈ ਔਰ ਥਾਪਰ ਦੇ ਐਕਸਪਰਟਸ ਨੇ ਵਿਜ਼ਿਟ ਕੀਤਾ। ਉਹ ਅਸੀਂ ਇੱਕ ਰੂਰਲ ਸੈਨੀਟੇਸ਼ਨ ਦਾ ਉਹਦਾ ਨਮੂਨੇ ਦਾ ਬਣਾਵਾਂਗੇ, ਪੰਜਾਹ ਕੁ ਲੱਖ ਰੁਪਏ ਉਹਦੇ ਤੇ, ਤਕਰੀਬਨ ਤਕਰੀਬਨ ਢਾਈ ਕਰੋੜ ਰੁਪਈਏ ਦਾ ਜਿਹੜਾ ਕੰਮ ਹੈ ਉਹ ਮੰਡੌਰ 'ਚ ਹੋ ਰਿਹਾ। ਇਸੇ ਤਰ੍ਹਾਂ ਜਿਹੜਾ ਗੁਰਦੁਆਰਾ ਸਾਹਿਬ ਰੋਟਾ ਸਾਹਿਬ ਹੈ, ਉੱਥੇ ਉਹਨਾਂ ਦੀ ਬੜੀ ਚਿਰੀ ਮੰਗ ਸੀ ਉਹਨਾਂ ਦੀ, ਮਤਲਬ ਕਿ ਪਿਛਲੇ ਪੈਂਤੀ ਚਾਲੀ ਸਾਲ ਦੀ ਮੰਗ ਸੀ, ਜਿਹੜਾ ਕਿ ਉਹਨਾਂ ਦੇ ਸਾਹਮਣੇ ਜਗ੍ਹਾ ਬਹੁਤ ਘੱਟ ਸੀ, ਪਾਰਕਿੰਗ ਦਾ ਸੀ। ਅਠਾਈ ਲੱਖ ਦੇ ਨਾਲ ਪੰਜਾਹ ਲੱਖ ਰੁਪਈਆ ਆਇਆ, ਉੱਥੇ ਵੀ ਡੇਢ ਕਰੋੜ ਦੇ ਕੰਮ ਹੈ। ਤੇ ਧੰਗੇੜਾ ਸਾਹਿਬ ਦੇ ਵਿੱਚ ਵੀ ਤਕਰੀਬਨ ਦੋ ਕਰੋੜ ਰੁਪਏ ਦੇ ਕੰਮ ਹੈ। ਜਿਹੜੀ ਜਿਵੇਂ ਆਪਣੇ ਜਿੱਥੇ ਆਪਾਂ ਖੜ੍ਹੇ ਹਾਂ ਨਾਲ ਜਿਹੜੀ ਇਹ ਅ, ਗਰੀਬਾਂ ਵਾਸਤੇ ਦਲਿਤ ਜਿਹੜੀ ਇਹਨਾਂ ਦੀ ਕਾਲ ਕਾਲੋਨੀ ਹੈਗੀ ਹੈ ਜੀ, ਉਹਨਾਂ ਵਾਸਤੇ ਇਹ ਅ, ਸੜਕ ਦੀ ਮੰਗ ਹੈ ਵੀ ਤੀਹ ਪੈਂਤੀ ਸਾਲ ਪੁਰਾਣੀ ਮੰਗ ਸੀ, ਸੋ ਇਹ ਵੀ ਪੂਰੀ ਹੋਣ ਜਾ ਰਹੀ ਹੈ ਤੇ ਤਕਰੀਬਨ ਤਕਰੀਬਨ ਦੋ ਕਰੋੜ ਰੁਪਏ ਦੇ ਕੰਮ ਇੱਥੇ ਹੋ ਰਹੇ ਆ ਜੀ। ਤੇ ਇਹ ਕੁੱਲ ਮਿਲਾ ਕੇ ਜਿਹੜਾ ਹੈਗਾ, ਅ, ਜੇ ਮੈਂ ਤਿੰਨਾਂ ਪਿੰਡਾਂ ਦੀ ਗੱਲ ਕਰਾਂ ਤਾਂ ਇਹਦੇ 'ਚ ਤਕਰੀਬਨ ਤਕਰੀਬਨ ਜਿਹੜੇ ਛੇ ਸੱਤ ਕਰੋੜ ਰੁਪਏ ਦੇ ਜਿਹੜੇ ਕੰਮ ਹੈ ਉਹ ਅ, ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋ ਗਏ ਆ, ਕੁਝ ਪੂਰੇ ਹੋਣਗੇ ਜੀ। ਜਿਹਦੇ ਵਿੱਚ ਉਚੇਚੇ ਤੌਰ ਦੇ ਉੱਤੇ ਰੂਰਲ ਸੈਨੀਟੇਸ਼ਨ, ਜਿਹਦੇ ਵਿੱਚ ਪਿੰਡ ਦੇ ਪਾਣੀ ਨੂੰ ਸਾਫ਼ ਕਰਨਾ ਔਰ ਗਲੀਆਂ, ਨਾਲੀਆਂ, ਸੜਕਾਂ, ਇਹ ਮੈਂ ਕਿਹਾ ਸੀ ਵੀ ਮੈਂ ਕਿਸੇ ਦਾ ਉਲਾਂਭਾ ਨਹੀਂ ਲੈਣਾ। ਨਾਲ ਗਰੀਬਾਂ ਦੇ ਘਰ ਬਣਨੇ ਸ਼ੁਰੂ ਹੋ ਗਏ ਆ ਜੀ। ਹਰ ਪਿੰਡ 'ਚ ਤਕਰੀਬਨ ਚਾਰ ਪੰਜ ਬੰਦਿਆਂ ਦਾ ਜਿਹਦੇ ਕੋਲ ਘਰ ਡਿੱਗਿਆ ਹੋਇਆ ਜਾਂ ਡਿੱਗਣ ਵਾਲਾ, ਪਹਿਲਾਂ ਉਹਨਾਂ ਦੀ ਪ੍ਰਾਇੋਰਟੀ ਆ, ਫਿਰ ਬਾਕੀ ਲਿਸਟਾਂ ਬਹੁਤ ਲੰਬੀਆਂ ਹੈਗੀਆਂ। ਔਰ ਜਿਹੜੇ ਪੰਜ ਮਰਲਾ ਪਲੋਟ ਹੈ, ਉਹ ਵੀ ਅੱਜ ਮੈਂ ਜਿਹੜਾ ਹੈਗਾ ਉਹ ਤੁਹਾਡੇ ਪੇਦਨੀ ਤੋਂ ਜਿਹੜਾ ਸ਼ੁਰੂ ਕਰ ਰਿਹਾ ਜੀ।
ਅਨੰਦਪੁਰ ਸਾਹਿਬ ਵਿਖੇ ਸੈਸ਼ਨ ਬੁਲਾਇਆ ਜਾ ਰਿਹਾ ਤੇ ਅਨੰਦਪੁਰ ਨੂੰ ਜ਼ਿਲ੍ਹੇ ਬਣਾਉਣ ਦੀ ਜਿਹੜੀ ਹੈਗਾ ਸ਼ਾਇਦ ਤਰਜੀਹ ਰੱਖੀ ਜਾਂਦੀ ਆ।
ਜੀ।
ਕਾਂਗਰਸ ਕਹਿੰਦੇ ਵੀ ਅ, ਅਨੰਦਪੁਰ ਨੂੰ ਜ਼ਿਲ੍ਹਾ ਨਹੀਂ ਬਣਾਉਣਾ ਚਾਹੀਦਾ, ਇਸ ਤਰ੍ਹਾਂ ਦੀ।
ਚਲੋ ਆਪਾਂ ਮੈਂ ਕਿਸੇ ਡਿਬੇਟ 'ਚ ਪਏ ਤੋਂ ਬਗੈਰ ਜਿਹੜੀ ਸਭ ਤੋਂ ਜਿਹੜੀ ਗੱਲ ਹੈ ਵੀ ਆਪਾਂ ਜਿਹੜਾ ਇਹ ਅ, ਸਮਾਗਮ ਹੈ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਲਾਸਾਨੀ ਕੁਰਬਾਨੀ ਜਿਹੜੀ ਉਹਨੂੰ ਡੈਡੀਕੇਟਡ ਹੈ। ਤੇ ਇਹਦੇ ਵਿੱਚ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਗੁਰੂ ਤੇਗ ਬਹਾਦਰ ਸਾਹਿਬ ਬਾਰੇ ਤਾਂ ਕਾਫੀ ਸ਼ਾਇਦ ਸਾਡੇ ਬੱਚਿਆਂ ਨੂੰ ਪਤਾ ਹੋਏਗਾ, ਤੇ ਲੇਕਿਨ ਭਾਈ ਮਤੀ ਦਾਸ, ਭਾਈ ਸਤੀ ਦਾਸ ਔਰ ਭਾਈ ਦਿਆਲਾ ਜੀ, ਉਹਨਾਂ ਦੀ ਕੁਰਬਾਨੀ ਬਾਰੇ ਸ਼ਾਇਦ ਬੱਚਿਆਂ ਨੂੰ ਨਹੀਂ ਪਤਾ, ਔਰ ਖਾਸ ਕਰਕੇ ਦੁਨੀਆ ਦੇ ਵਿੱਚ ਜਿਹੜੀ ਹੈਗੀ ਆ ਇਹਦੀ ਮਿਸਾਲ ਕੋਈ ਨਹੀਂ ਹੈ। ਉਹਦੇ ਬਾਰੇ ਅਸੀਂ ਜਿਹੜਾ ਸਰਬ ਧਰਮ ਸੰਮੇਲਨ ਕਰਾ ਰਹੇ ਹਾਂ ਤਾਂ ਕਿ ਦੇਸ਼ ਦੇ ਕੋਨੇ-ਕੋਨੇ ਤੱਕ ਗੁਰੂ ਸਾਹਿਬ ਦਾ ਸੰਦੇਸ਼, ਕਿਉਂਕਿ ਅੱਜ ਵੀ ਨਫ਼ਰਤ ਦਾ ਮਾਹੌਲ ਹੈ। ਜੇ ਮੈਂ ਗੱਲ ਕਰਾਂ ਅਮਰੀਕਾ, ਕੈਨੇਡਾ ਵਿੱਚ ਸਾਡੇ ਬੱਚਿਆਂ ਨਾਲ ਜੋ ਉੱਥੇ ਧੱਕਾ ਹੋ ਰਿਹਾ, ਉਹਦਾ ਸਾਨੂੰ ਬਹੁਤ ਦੁੱਖ ਹੈ। ਬਟ ਉਸ ਤੋਂ ਜ਼ਿਆਦਾ ਦੁੱਖ ਮੈਨੂੰ ਇਸ ਚੀਜ਼ ਦਾ ਕਿ ਪੰਜਾਬ ਯੂਨੀਵਰਸਿਟੀ ਵਿੱਚ ਸਾਡੇ ਬੱਚਿਆਂ ਨਾਲ ਧੋਖਾ ਹੋ ਰਿਹਾ, ਧੋਖਾ ਹੋ ਰਿਹਾ, ਧੱਕਾ ਹੋ ਰਿਹਾ, ਉਹਦਾ ਵੀ ਦੁੱਖ ਹੈ। ਇਹਨਾਂ ਦਾ ਮੁਕਾਬਲਾ ਕਿਸ ਤਰ੍ਹਾਂ ਕਰਨਾ, ਜੋ ਕਿ ਹਾਲਤ 'ਚ ਪਹਿਲਾਂ ਸਾਡੇ ਕਿਸਾਨਾਂ ਨਾਲ ਹੋਇਆ ਜੀ, ਉਹਨਾਂ ਨੂੰ ਦਿੱਲੀ 'ਚ ਨਹੀਂ ਵੜਨ ਦਿੱਤਾ ਗਿਆ, ਬਾਰਡਰ 'ਤੇ ਬਿਠਾਇਆ ਗਿਆ, ਮੈਂ ਵੀ ਉਹਨਾਂ ਦੇ ਨਾਲ ਬੈਠਾ ਉੱਥੇ। ਲੇਕਿਨ ਆਪਣੇ ਦੇਸ਼ ਦੇ ਵਿੱਚ ਸਾਨੂੰ ਜਿਹੜੇ ਇਹ ਬੇਗਾਨਗੀ ਵਾਲਾ ਸਾਡੇ ਨਾਲ ਵਰਤਾਰਾ ਹੈਗਾ, ਸਾਡਾ ਪਾਣੀ ਵੀ ਖੋਇਆ ਜਾ ਰਿਹਾ, ਸਾਡੀ ਰਾਜਧਾਨੀ ਵੀ ਨਹੀਂ ਸਾਨੂੰ ਦਿੱਤੀ, ਸਾਡੀ ਯੂਨੀਵਰਸਿਟੀ ਹੁਣ ਖੋਹੀ ਜਾ ਰਹੀ ਹੈ ਸਾਡੇ ਕੋਲੋਂ। ਸੋ ਇਹ ਜਿਹੜਾ ਜਿਹਦੇ ਖਿਲਾਫ ਗੁਰੂ ਸਾਹਿਬ ਲੜੇ ਸੀਗੇ, ਇਸ ਵੇਲੇ ਗੁਰੂ ਦੇ ਫਲਸਫੇ ਦੀ ਗੱਲ ਕਰਨਾ ਜ਼ਰੂਰੀ ਆ। ਜ਼ਿਲ੍ਹਾ ਬਣੇਗਾ ਨਹੀਂ ਬਣੇਗਾ, ਮੈਂ ਉਸ ਡਿਬੇਟ 'ਚ ਨਹੀਂ ਪੈਣਾ ਚਾਹੁੰਦਾ, ਲੇਕਿਨ ਗੁਰੂ ਦਾ ਜਿਹੜਾ ਸੰਦੇਸ਼ ਆ ਉਹ ਸਾਰਿਆਂ ਤੱਕ ਪਹੁੰਚਣਾ ਚਾਹੀਦਾ ਕਿ ਗਰੀਬ ਨਾਲ, ਮਜ਼ਲੂਮ ਨਾਲ ਖੜ੍ਹਨਾ, ਜ਼ਬਰ ਜ਼ੁਲਮ ਦੇ ਅੱਗੇ ਝੁਕਣਾ ਨਹੀਂ ਹੈ। ਔਰ ਉਦੋਂ ਉਸ ਕਹਾਣੀ ਨੂੰ ਜਿਹੜੀ ਸੀ, ਉਸ ਜਿਹੜੀ ਉਹਨਾਂ ਦੀ ਸ਼ਹਾਦਤ ਹੋਈ ਆ, ਉਸ ਤੋਂ ਬਾਅਦ ਜਿਹੜਾ ਦਸ਼ਮੇਸ਼ ਪਿਤਾ ਉਹਨੂੰ ਅੱਗੇ ਲੈ ਕੇ ਗਏ ਆ, ਕਿਉਂਕਿ ਜਦੋਂ ਗੁਰੂ ਸਾਹਿਬ ਇੱਥੋਂ ਚੱਲੇ ਆ ਤੇ ਉਹ ਪਹਿਲਾਂ ਆਗਰਾ ਪਹੁੰਚੇ ਆ, ਬਹੁਤ ਸਾਰੇ ਹਰਿਆਣੇ ਦੇ ਵਿੱਚੋਂ ਪੰਜਾਬ ਦੀਆਂ ਜਗ੍ਹਾ 'ਚ ਹੁੰਦੇ ਹੋਏ ਜਦੋਂ ਗੁਰੂ ਸਾਹਿਬ ਉੱਥੇ ਪਹੁੰਚੇ ਆ ਤੇ ਹਜ਼ਾਰਾਂ ਦੀ ਗਿਣਤੀ 'ਚ ਸੰਗਤ ਸੀ। ਤੇ ਗੁਰੂ ਸਾਹਿਬ ਨੇ ਕਿਹਾ ਵੀ ਜਦੋਂ ਉੱਥੇ ਜਿਹੜੇ ਕਿੰਨੇ ਸਿੱਖ ਸੀ ਜਿਹੜੇ ਉਹਨਾਂ ਦੇ ਨਾਲ ਉੱਥੇ ਜਦੋਂ ਗਏ ਆ ਤਾਂ ਤਿੰਨ ਰਹਿ ਗਏ ਸੀ ਉਦੋਂ ਮੰਨ ਲਓ ਨਾ। ਤੇ ਉਹਨਾਂ ਨੇ ਫਿਰ ਉਹਨਾਂ ਨੂੰ ਜਿਹੜਾ ਸੀਗਾ ਉਹਨਾਂ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਉਹਨਾਂ ਨੇ ਇੱਕ ਜਿਹੜੀ ਕਮਜ਼ੋਰ ਸੀ, ਜਿਹੜੀ ਹਿੰਮਤ ਹਾਰੀ ਬੈਠੀ ਸੀ, ਉਹਨੂੰ ਉਹ ਬਲ ਬਖਸ਼ਿਆ ਗੁਰੂ ਸਾਹਿਬ ਦੀ ਕੁਰਬਾਨੀ ਨੇ, ਦਸ਼ਮੇਸ਼ ਪਿਤਾ ਦੀ ਵੰਗਾਰ ਨੇ। ਔਰ ਜੋ ਉਹਨਾਂ ਨੇ ਲਿਟਰੇਚਰ ਲਿਖਿਆ, ਚਾਹੇ ਉਹ ਮਿੱਤਰ ਪਿਆਰੇ ਨੂੰ ਹੋਵੇ, ਚੰਡੀ ਦੀ ਵਾਰ ਹੋਵੇ, ਜੋ ਉਹਨਾਂ ਨੇ ਇੱਕ ਜਿਹੜੀ ਇੱਕ ਮੈਂ ਕਹੂੰਗਾ ਇੱਕ ਜਿਹੜੀ ਹਿੰਮਤ ਹਾਰੀ ਹੋਈ ਕੌਮ ਸੀ ਉਹਨੂੰ ਇੱਕ ਉਹਨਾਂ ਨੇ ਮਾਰਸ਼ਲ ਕੌਮ ਬਣਾ ਦਿੱਤਾ। ਇਸ ਵੇਲੇ ਸਾਨੂੰ ਉਸ ਜਜ਼ਬੇ ਦੀ ਲੋੜ ਹੈ, ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਜੇ ਗੁਰੂ ਸਾਹਿਬ ਦੀ ਕੁਰਬਾਨੀ ਤੋਂ ਬਾਅਦ ਜੇ ਹਾਅ ਦਾ ਨਾਅਰਾ ਮਾਰਿਆ ਤਾਂ ਉਹ ਇੱਕ ਮੁਸਲਮਾਨ ਜਿਹੜਾ ਮਲੇਰਕੋਟਲੇ ਦਾ ਸੀਗਾ ਸ਼ੇਰ ਮੁਹੰਮਦ ਖਾਨ, ਉਹਨਾਂ ਨੇ ਉਹਨੇ ਮਾਰਿਆ। ਔਰ ਇਸੇ ਤਰ੍ਹਾਂ ਜੋ ਟੋਡਰ ਮੱਲ ਉਹਨੇ ਸੋਨੇ ਦੀਆਂ ਅਸ਼ਰਫੀਆਂ ਬਚਾ ਕੇ ਮਾਤਾ ਗੁਜਰੀ ਵਾਸਤੇ ਤੇ ਛੋਟੇ ਸਾਹਿਬਜ਼ਾਦਿਆਂ ਵਾਸਤੇ ਜਿਹੜੀ ਜਗ੍ਹਾ ਲਈ ਉਹਨਾਂ ਦੇ ਅੰਤਿਮ ਸੰਸਕਾਰ ਵਾਸਤੇ। ਤੇ ਇਹ ਜਿਹੜਾ ਮਤਲਬ ਉਹਨਾਂ ਨੇ ਭਾਈ ਜਿਹੜਾ ਉਹਨਾਂ ਦਾ ਗੁਰੂ ਸਾਹਿਬ ਦਾ ਸੰਦੇਸ਼ ਸੀਗਾ, ਉਹਨਾਂ ਨੇ ਸਾਰੇ ਭਾਈਚਾਰੇ ਇਕੱਠੇ ਕੀਤੇ, ਜ਼ਬਰ ਜ਼ੁਲਮ ਦਾ ਸਬਰ ਨਾਲ ਮੁਕਾਬਲਾ ਕੀਤਾ। ਮੈਨੂੰ ਲੱਗਦਾ ਇਸ ਵੇਲੇ ਸਾਡੀ ਜਿਹੜੀ ਪ੍ਰਾਇਰਟੀ ਆ ਉਹ ਇਹ ਆ, ਸੇਵਾ ਭਾਵ ਨਾਲ, ਸਫਾਈ ਨਾਲ। ਅਸੀਂ ਵੀ ਜਿਹੜਾ ਹੈਗਾ ਵੀਹ ਆਮ ਆਦਮੀ ਕਲੀਨਿਕ, ਚੌਵੀ ਐਂਬੂਲੈਂਸ, ਅੱਖਾਂ ਦਾ ਦਾਨ ਦਾ ਕੈਂਪ, ਐਨਕਾਂ ਦਾ ਦਾਨ ਜਿੱਦਾਂ ਬਾਰਡਰ 'ਤੇ ਲਾਇਆ ਸੀ, ਔਰ ਇਸੇ ਤਰ੍ਹਾਂ ਜਿਹੜਾ ਅੰਗ ਦਾਨ ਔਰ ਖੂਨ ਦਾਨ ਦੇ ਕੈਂਪ ਲਾ ਕੇ ਪੂਰੀ ਸ਼ਰਧਾ ਦੇ ਨਾਲ ਜਿਹੜਾ ਗੁਰੂ ਦਾ ਅਸੀਂ ਜਿਹੜਾ ਸਾਢੇ ਤਿੰਨ ਸੌ ਸਾਲਾ ਅਸੀਂ ਸਾਡੀ ਕਿਸਮਤ ਚੰਗੀ ਆ ਕਿ ਅਸੀਂ ਜਿੰਦਾ ਆ ਔਰ ਇਹਦਾ ਇੱਕ ਹਿੱਸਾ ਬਣ ਰਹੇ ਹਾਂ, ਇਹਦੇ ਗਵਾਹ ਬਣ ਰਹੇ ਹਾਂ, ਉਹਦੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਜੀ।